ਜਿਹੜੀ ਕੌਮ ਨੇ ਹਿੰਦੁਸਤਾਨ ਨੂੰ ਆਜ਼ਾਦ ਕਰਵਾਇਆ ਸੀ, ਉਹਨਾਂ ਆਜ਼ਾਦ ਇਸ ਕਰਕੇ ਕਰਾਇਆ, ਉਦੋਂ ਅੰਗਰੇਜ਼ ਨੇ ਆਫਰ ਵੀ ਦਿੱਤੀ ਕਿ ਭਾਈ ਤੁਸੀਂ ਆਪਣਾ ਦੇਸ਼ ਵੱਖਰਾ ਕਰ ਲਓ। ਇਸੇ ਕਰਕੇ ਹੀ ਸਾਡੇ ਜਿਹੜੇ ਅੱਜ ਨੌਜਵਾਨ ਜੋਸ਼ ਦੇ ਵਿੱਚ ਆ ਕੇ ਵੱਖਰੇ ਦੇਸ਼ ਦੀ ਮੰਗ ਕਰਦੇ ਨੇ, ਜਦੋਂ ਸਾਡੇ ਤੇ ਇਹੋ ਜਿਹੇ ਤਸੀਹੇ ਆਉਂਦੇ ਨੇ, ਭਾਵੇਂ ਬੰਦੀ ਛੱਡਣ ਦੀ ਗੱਲ ਹੋਵੇ, ਭਾਵੇਂ ਸਾਡੇ ਤੇ ਬੇਵਿਸ਼ਵਾਸੀ ਦੀ ਗੱਲ ਹੋਵੇ, ਮੈਂ ਵਾਰ-ਵਾਰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਗੱਲ ਦੀ ਗਰੰਟੀ ਲੈਂਦੀ ਹੈ ਕਿ ਉਸ ਭਾਈ ਹਵਾਰੇ ਨੂੰ, ਜਿਹਦੀ ਮਾਤਾ ਵਿਚਾਰੀ ਉਹ ਇੱਕ ਇੱਕ ਸਾਹ ਗਿਣ ਕੇ ਆਪਣੇ ਬੱਚੇ ਨੂੰ ਤਰਸ ਰਹੀ ਹੈ ਕਿ ਮੇਰਾ ਬੱਚਾ ਆਣ ਕੇ ਮੈਨੂੰ ਮਿਲੇ, ਤੇ ਉਸ ਬੱਚੇ ਨੂੰ ਨਹੀਂ ਮਿਲਣ ਦਿੱਤਾ ਜਾਂਦਾ। ਇੱਕ ਬਹੁਤ ਵੱਡਾ, ਐਡਾ ਵੱਡਾ ਅਤਿਆਚਾਰੀ, ਗੁਨਾਹਗਾਰ, ਉਹ ਜਿਹੜਾ ਰਾਮ ਰਹੀਮ ਹੈ, ਉਹਨੂੰ ਵਾਰ-ਵਾਰ ਪਰੋਲ ਦੇ ਕੇ ਕੀ ਗੱਲ ਸਿੱਖ ਕੌਮ ਨੂੰ ਕਿਤੇ ਚਿੜਾਇਆ ਤੇ ਨਹੀਂ ਜਾ ਰਿਹਾ, ਸਿੱਖ ਕੌਮ ਦੇ ਜ਼ਖਮਾਂ ਤੇ ਨਮਕ ਤੇ ਨਹੀਂ ਛਿੜਕਿਆ ਜਾ ਰਿਹਾ? ਜੇ ਉਸ ਬਦਮਾਸ਼ ਨੂੰ, ਉਸ ਕਾਤਲੀ ਨੂੰ ਵਾਰ-ਵਾਰ ਪਰੋਲ ਦਿੱਤੀ ਜਾਂਦੀ ਹੈ ਤੇ ਸਾਡੇ ਬੰਦੀ ਸਿੰਘਾਂ ਨੂੰ ਇੱਕ ਮਾਤਾ ਨੂੰ ਮਿਲਣ ਵਾਸਤੇ ਪਰੋਲ ਨਹੀਂ ਦਿੱਤੀ ਜਾਂਦੀ, ਇਸ ਤੋਂ ਵੱਧ ਸਾਡੇ ਨਾਲ ਬੇਨਿਆਈਂ ਕੀ ਹੋਵੇਗੀ? ਇਸ ਕਰਕੇ ਪਿਆਰੀ ਸਾਧ ਸੰਗਤ ਜੀ, ਆਪਾਂ ਨੂੰ ਲਾਮਬੰਦ ਹੋਣ ਦੀ ਲੋੜ ਹੈ। ਆਪਾਂ ਕੁਰਸੀਆਂ ਵਾਸਤੇ ਆਪੇ ਵਿੱਚ ਹੀ ਨਾ ਇੱਕ ਦੂਜੇ ਦੇ ਵਿਰੋਧ ਚੱਲੀਏ, ਆਪਾਂ ਇਕੱਠੇ ਹੋ ਕੇ ਆਪਣੀ ਕੌਮ ਦੀ ਗੱਲ ਕਰੀਏ। ਜਿੱਥੇ ਭਾਰਤ ਸਰਕਾਰ ਜਾਂ ਹਿੰਦੁਸਤਾਨ ਦੀ ਸਰਕਾਰ ਤੁਹਾਨੂੰ ਤੁਹਾਡੇ ਇਮਤਿਹਾਨਾਂ ਦੇ ਵਿੱਚੋਂ ਤੁਹਾਡੇ ਟੈਸਟ ਲੈ ਰਹੀ ਹੈ, ਇੱਕ ਟੈਸਟ ਇਹ ਵੀ ਦੇ ਕੇ ਵੇਖ ਲਓ, ਜੇ ਕਿਤੇ ਕੌਮ ਤੇ ਭੀੜ ਬਣਦੀ ਹੈ, ਸਾਨੂੰ ਸਾਰੀ ਕੌਮ ਨੂੰ ਇਕੱਠਿਆਂ ਹੋਣਾ ਚਾਹੀਦਾ ਹੈ ਤੇ ਇਕੱਠੇ ਹੋ ਕੇ ਲੜਾਈ ਲੜਨੀ ਚਾਹੀਦੀ।